ਹੈਲੋ ਜੀ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਜਾ ਰਹੇ ਹਾਂ ਡੇਰਾ ਬਸੀ। ਡੇਰਾ ਬਸੀ ਤੇ ਲੈ ਕੇ ਆਣੀ ਆ ਜੋਤ ਕਾ ਟਰੈਕ ਸੂਟ ਲੈ ਕੇ ਆਣਾ ਹੈ, ਕਿਉਂਕਿ ਜੋਤ ਜਾ ਰਹੀ ਹੈ ਟ੍ਰਿਪ ਪਰ ਸ਼ਨੀਵਾਰ ਨੂੰ, ਹਨਾ। ਇਸ ਕਰਕੇ ਮੈਡਮ ਨੇ ਕਿਹਾ ਵੀ ਟਰੈਕ ਸੂਟ ਲਿਆਓ ਆਪਣੇ, ਫਿਰ ਖਤਮ ਹੋ ਜਾਣੇ ਆ। ਕਈ ਵਾਰ ਸਾਈਜ਼ ਵੀ ਬੜਾ ਛੋਟਾ ਆ ਜਾਂਦਾ ਹੈ, ਇਸ ਕਰਕੇ ਮੈਂ ਵੀ ਨਾਲ ਜਾਣੀ ਹੈ, ਜਾ ਰਹੀ ਹਾਂ, ਮਤਲਬ ਆਪਣਾ ਟਰਾਈ ਕਰਕੇ ਦੇਖ ਲੇਗੀ। ਔਰ ਲਿਓ ਵੀ ਸਾਥ ਮੇਂ ਹੈ ਅੱਜ। ਅੱਜ ਲਿਓ, ਹਾਂ, ਲਿਓ ਨੂੰ ਨਾ ਘਰਾਂ ਨਹੀਂ ਅਹ, ਛੱਡ ਕੇ ਆਏ ਅੱਜ, ਕਿਉਂਕਿ ਜੇ ਘਰਾਂ ਛੱਡ ਆਂਦੇ ਵਿਚਾਰਾ ਰੋਈ ਜਾਂਦਾ। ਮੈਂ ਕਿਹਾ ਅਪ ਡਾਊਨ ਨਹੀਂ ਕਰਨਾ ਆਪਾਂ, ਨਾਲੇ ਲੈ ਜਾਓ ਲਿਓ ਨੂੰ। ਥੋੜਾ ਜਿਹਾ ਲਿਓ ਵੀ ਝੂਟੇ ਲੈ ਲੇਗਾ। ਲਿਓ ਨੂੰ ਨਾ ਤਸੱਲੀ ਰਹਾ, ਗੈਲ ਰਹੇਗਾ ਜੋਤ ਵੀ ਮੈਂ ਗੈਲ ਜਾ ਰਿਹਾ ਪਰਿਵਾਰ ਕੇ, ਹਨਾ। ਨਹੀਂ ਘਰਾਂ ਇਸਕਾ ਮਨ ਹੋਲੀ ਜਾਂਦਾ ਹੋਣਾ, ਇਕੱਲੇ ਦਾ ਜੀ ਨਹੀਂ ਲੱਗਦਾ ਹੋਣਾ।
ये पता क्या, बहुत सेंसिटिव सोच के हमारे पवेरियन जिन्हें कुत्ते हैं ना, एक जर्मन शेफर्ड बड़ा।
हाँ। ਸਹੀ ਬਾਤ ਹੈ। ਇਹਨੂੰ ਨਹੀਂ ਹੋ ਜਾਏਗਾ ਲਿਓ ਨੂੰ, ਨਹੀਂ ਵੀ ਮੈਂ ਕੱਲਾ ਜਾ ਰਹਿ ਗਿਆ, ਦਿਲ ਨਹੀਂ ਲੱਗਣਾ ਤਾਂ ਇਸਕਾ, ਇਸ ਕਰਕੇ ਇਹਨੂੰ ਗੈਲੇ ਲਿਆਏ। ਮੈਂ ਕਿਹਾ ਚੱਲ ਆਪਾਂ ਨਾਲੇ ਲੈ ਚੱਲੇ ਵੀ ਅਪ ਡਾਊਨ ਨਹੀਂ ਕਰਨਾ, ਹੁਣ ਮੁੜ ਆਏਂਗੇ। ਹੁਣ ਪਹੁੰਚ ਗਏ ਅਸੀਂ ਬਰਵਾਲਾ। ਬਰਵਾਲਾ ਤੇ ਅੱਗੇ ਆ ਡੇਰਾ ਬੱਸੀ। ਬਸ ਡੇਰਾ ਬੱਸੀ ਪਹੁੰਚ ਜਾਣਾ ਆਪਾਂ ਨੇ, ਪੰਦਰਾਂ ਕੁ ਮਿੰਟ ਲੱਗਣੇ ਆ। ਪੌਣੇ ਛੇ ਵਜੇ ਦਾ ਟਾਈਮ ਹੈ, ਪੌਣੇ ਛੇ ਵਜੇ ਨਿਕਲੇ ਆ ਆਪਾਂ ਘਰ ਤੋਂ ਤੇ ਸੱਤ ਸਾਢੇ ਸੱਤ ਵਜੇ ਮੁੜ ਆਣਾ ਆਪਾਂ ਨੇ। ਔਰ ਦੁੱਧ ਵਾਲੀ ਨੂੰ ਵੀ ਕਹਿ ਕੇ ਆਈ ਆ, ਦੁੱਧ ਵਾਲਿਆਂ ਨੂੰ ਵੀ ਆ ਕੇ ਲੈ ਲਾਂਗੇ ਭਾਈ, ਅਸੀਂ ਜਾ ਰਹੇ ਹਾਂ। ਤੇ ਚਲੋ ਜੀ, ਦੇਖਦੇ ਹਾਂ ਅੱਗੇ ਟ੍ਰੈਫਿਕ ਕਿੰਨੀ ਕੁ ਹੋਊਗੀ।
ਆਹੋ।
ਰਾਤ ਨੂੰ ਤਾਂ ਰੋਡ ਕੇ ਉੱਪਰ ਹੀ ਹੋਏਗੀ ਟ੍ਰੈਫਿਕ, ਹੁਣ ਤਾਂ ਨਹੀਂ ਹੁੰਦੀ ਹੈ ਹਨਾ। ਦੇਖੋ, ਉਹ ਅੱਗੇ ਨੂੰ ਜਾ ਕੇ ਲੱਗੇਗੀ ਟ੍ਰੈਫਿਕ, ਅੱਗੇ ਨੂੰ ਜਾ ਕੇ ਹਨਾ। ਉਰੇ ਤਾਂ ਖੁੱਲ ਪਈ ਹੈ। ਲੋ ਜੀ, ਪਹੁੰਚ ਗਏ ਡੇਰਾ ਬਸੀ ਔਰ ਟ੍ਰੈਫਿਕ ਤੀ ਬਹੁਤ ਜ਼ਿਆਦਾ, ਕਿਉਂਕਿ ਰਾਤ ਨੂੰ ਟ੍ਰੈਫਿਕ ਹੋ ਹੀ ਜਾਂਦੀ ਹੈ ਨਾ। ਲੋਕ ਫੈਕਟਰੀਆਂ ਫੁਕਟਰੀਆਂ ਵਾਲੇ, ਹੋਰ ਆਫਿਸ ਵਾਲੇ, ਕੰਮਾਂ ਕਾਰਾਂ ਵਾਲੇ ਹਨਾ, ਆਪਣੇ ਘਰਾਂ ਨੂੰ ਜਾ ਰਹੇ ਆ ਸਾਰੇ ਜਣੇ ਔਰ ਬਹੁਤ ਜ਼ਿਆਦਾ ਟ੍ਰੈਫਿਕ ਤੀ। ਉਰੇ ਕੁ ਨੂੰ ਆ ਕੇ ਖੁੱਲ੍ਹ ਹੋਈ ਹੈ। ਬਸ ਫਾਈਨਲੀ ਡੇਰਾ ਬਸੀ ਪਹੁੰਚ ਗਏ। ਦੇਖਦੇ ਆ ਹੁਣ ਬੁੱਕ ਸਟੋਰ ਪਰ ਜਾਣਾ ਹੈ। ਬੁੱਕ ਨਹੀਂ ਆ, ਡਰੈਸਾਂ, ਸਕੂਲ ਕੀ ਡਰੈਸਾਂ ਮਿਲਦੀਆਂ ਉੱਥੇ। ਕਿਹੜੀ ਸ਼ਾਪ ਹੈ ਉਹ? ਗਰਗ, ਗਰਗ ਸਕੂਲ ਹਾਊਸ। क्या था, क्या एड्रेस था जो था? ਗਰਗ ਸਕੂਲ, ਹਾਂ, ਗਰਗ ਸਕੂਲ ਯੂਨੀਫਾਰਮ ਸੱਚ, ਉੱਥੇ ਜਾਣਾ ਆਪਾਂ ਨੇ। ਇਹਨੂੰ ਕਿਹਦੇ ਨਾਲ ਲਏਗੀ ਹੁਣ? ਪੂਰੀ ਖੜ ਜਾ ਦੋ ਮਿੰਟ।
हमारी क्लास।
ਇਸੀ ਕੇ ਸਕੂਲ ਕੇ ਬੱਚੇ ਤਾਂ ਪਛਾਣ ਉਹਨੂੰ ਬੈਠੀ ਹੈ।
ਲਿਓ, ਲਿਓ, ਆਜਾ।
तो लो जी, ड्रैस मिल गई है जोत की, ट्रैक सूट मिल गए हैं। चलते हैं जी ਹੁਣ ਆਪਾਂ। हाँ लियो देख क्या हो गया, क्या लेना लियो है? तो जस्ट ट्रैक सूट मिल गया, ਹੁਣ ਆਪਾਂ ਜਾ ਰਹੇ ਹਾਂ ਜੀ ਘਰ ਨੂੰ ਵਾਪਸ। ਓਏ ਬਚਾ ਕੇ ਆਏ, ਬਚਾ ਕੇ ਆ ਗਈ। ਜੋਤ ਵੀ ਆ ਰਹੀ ਹੈ। तो लियो ਨੂੰ ਉਰੇ ਬੰਨਣਾ ਪਿਆ, लियो ने टिकना नहीं था। और ये देखो शॉप कहाँ पे मिली है हमको। चलो जी।
पता क्या पापा, यो इतने को ओ पता क्यों हुआ?
ਲੋ ਜੀ, ਆ ਗਏ ਆਪਾਂ ਬਰਵਾਲੇ ਔਰ ਟਾਈਮ ਹੋ ਗਿਆ ਜੀ ਛੇ ਵੱਜ ਕੇ ਛਪੰਜਾ ਮਿੰਟ ਹੋ ਗਏ ਔਰ ਵਕੀਲ ਸਾਹਿਬ ਲੈਣ ਲੱਗੇ ਆ। ਸਾਹਮਣੇ ਦੇਖੋ ਕਿਸ ਤਰ੍ਹਾਂ ਕਰ ਰਹੇ।
ये खोल देंगे।
ਖਿੜਕੀ।
पापा ये खोल जो, ये खोल जो शीशा।
ਖੁੱਲਾ ਹੇਠਾਂ ਕਰੋ, ਦਾਬੋ ਹੇਠਾਂ ਦੇ।
आप करो।
सामने वकील साहब पी रहे हैं सूप। मैं कहता घर लेके जाएंगे, बट वो पी रहे हैं। हाँ लियो, लियो ਨੂੰ ਪਤਾ ਨਹੀਂ क्या हो गया। ਲਿਓ, ਲਿਓ ਨੂੰ ਵੀ ਸੂਪ ਪੀਣਾ।
चुप हो।
ਵਕੀਲ ਸਾਹਿਬ ਪੀ ਰਹੇ ਆ ਸਾਹਮਣੇ ਸੂਪ, ਦਿਖਾ ਦਿਖਾ ਕੇ ਪੀ ਰਹੇ ਆ। ਭੁੱਖ ਲੱਗ ਰਹੀ ਹੈ, ਦੇਖ ਲਓ।
लेगा पापा देख।
ਮੰਨੂ ਨਹੀਂ ਪਿਲਾਇਆ, ਜੋਤ ਨੂੰ ਨਹੀਂ, ਰੂਪ ਨੂੰ ਵੀ।
ਕੰਨ में गई है।
तो जस्ट वकील साहब पी रहे हैं सामने सूप और मन्नू ਦਿਖਾ ਦਿਖਾ ਕੇ ਪੀ ਰਹੇ ਆ, ਮੰਨੂ ਨਹੀਂ ਦੇ ਰਹੇ ਹੈਗੇ। ਇੱਕ ਲਿਓ ਬਹੁਤ ਭੌਂਕ ਰਿਹਾ, ਲਿਓ ਨੂੰ ਕੁੱਤੇ ਦਿਖ ਰਹੇ ਆ ਬਾਹਰ ਆਂਦੇ ਜਾਂਦੇ। ਲਿਓ ਟਿਕ ਜਾ।
बैठ जा टिक्का।
ਟਿਕ ਜਾ। क्या ਇਹ ਸੀਸਾ ਨਹੀਂ ਹੁੰਦਾ ਹੇਠਾਂ, ਪਤਾ ਨਹੀਂ ਕਿਉਂ ਨਹੀਂ ਹੋ ਰਿਹਾ।
वो पापा ने वो करया बा लोग।
ਹਾਂ। ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ। ਪਾਪਾ ਨੇ ਲੋਕ ਲਾਇਆ ਵਾ, ਲੋਕ ਲਾਇਆ ਵਾ ਪਾਪਾ ਨੇ। ਹੁੰਦਾ ਨਹੀਂ, ਹੁੰਦਾ ਨਹੀਂ।
दीदी, पापा ने खोल के गए हो, दिमाग ना खा, चुपचाप जा। पता नहीं क्या करा रहा। कुछ नहीं बोलते डंगर जी।
ਰੂਪ ਨੇ ਪਤਾ ਨਹੀਂ क्या ਮੰਗਵਾਇਆ ਪਾਪਾ ਤੇ, क्या ਮੰਗਵਾਇਆ? ਫ੍ਰੈਂਚ ਫਰਾਈਜ਼।
मैंने भी मंगाई।
ਮੈਂ ਮੰਗਵਾਇਆ ਸੂਪ, ਟਮਾਟੋ ਸੂਪ, ਕਿਉਂਕਿ ਮੈਂ ਟਮਾਟੋ ਸੂਪ ਹੀ ਪੀਂਦੀ ਹੁੰਨੀ ਆ। ਔਰ ਰੂਪ ਨੇ ਮੰਗਵਾਇਆ ਹੈ ਆਪਣਾ ਫ੍ਰੈਂਚ ਫਰਾਈਜ਼। ਜੋਤ ਨੇ ਪਤਾ ਨਹੀਂ क्या ਖਾਣਾ। ਜੋਤ ਹੈ ਫ੍ਰੈਂਚ ਫਰਾਈਜ਼ ਤੇ ਵੀ ਵਾਹ ਜੀ ਵਾਹ।
फ्रेंच फ्राइज और सूप मंगाया।
ਉਹ ਕਿਆ ਪਏ ਜੋਤ, ਲੰਬੇ ਲੰਬੇ ਜੇ ਸਪਰਿੰਗ ਰੋਲ ਹੈ ਉਹ।
ਰੂਪ, ਲਿਓ, ਪਾਪਾ ਨੂੰ ਬੁਲਾ, ਪਾਪਾ ਨੂੰ, ਪਾਪਾ ਨੂੰ ਬੁਲਾਈਏ, ਬੁਲਾ ਪਾਪਾ ਨੂੰ।
ਸੂਪ ਸਭ ਤੋਂ ਵਧੀਆ ਲੱਗਦੇ ਆ ਵੈਸੇ।
ਪਾਪਾ ਨੂੰ ਬੁਲਾ। ਇਹ ਪਾਪਾ ਕਿੱਥਾ? ਪਾਪਾ ਨੂੰ ਬੁਲਾ, ਪਾਪਾ ਨੂੰ।
ਪਾਪਾ ਨੂੰ ਬੁਲਾ ਲਿਓ, ਬਾਹੂ ਬਾਹੂ ਕਰ ਬਾਹੂ।
ਲਿਓ ਨੂੰ ਤਾਂ ਬਾਹਰ ਕੀ ਦੁਨੀਆ ਦਿਖ ਰਹੀ ਹੈ। ਪਹਿਲਾਂ ਹੀ ਭੁੱਖੜ ਹੈ, ਇਹਨੂੰ ਬਾਹਰ ਨਾ ਰੇੜੀ ਕੇ ਸਾਹਮਣੇ ਖੜਾ ਦਿਆ।
ਲਿਓ ਨੂੰ।
ਉੱਪਰ ਤੇ Rinku fast food, chowmein, burger, spring roll, tomato soup, ਚਨਾ ਸੂਪ, ਮੋਮੋਜ਼। ਵਾਹ ਜੀ ਵਾਹ, ਕੀ ਬਾਤ ਹੈ। ਔਰ ਲਿਓ ਨੂੰ ਲੱਗ ਰਹੀ ਹੈ ਭੁੱਖ ਬਹੁਤ ਜ਼ਿਆਦਾ, ਇਹਨੂੰ ਖੁਸ਼ਬੂ ਆ ਰਹੀ ਹੈ, ਕਿਸ ਤਰ੍ਹਾਂ ਸੁੰਘ ਰਿਹਾ। ਬਸ ਜੋਤ ਨੇ ਫੜਿਆ ਵਾ, ਛਾਲ ਮਾਰ ਕੇ ਭੱਜ ਜਾਣਾ ਬੰਦੇ ਨੇ।
ਨਾ ਨਾ, ਨਹੀਂ ਤਾਂ ਇਹੋ ਘਰ ਇਸ ਕਰਕੇ ਨਹੀਂ ਜਾ ਰਿਹਾ, ਨਹੀਂ ਤਾਂ ਬਾਹਰ ਭੱਜ ਜਾਂਦਾ।
ਮੈਨੂੰ ਲੱਗ ਰਿਹਾ ਵੀ ਛਾਲ ਮਾਰ ਕੇ ਭੱਜ ਜਾਣਾ ਇਸਨੇ।
ਸਿਆਰੀ ਆ।
ਆ ਦੇਖਾ, ਲੱਗ ਰਿਹਾ ਸੁੰਘ ਜੇ ਰਿਹਾ ਬਾਹਰ ਜਾਣਾ, ਨਿਕਲਣਾ ਬਾਹਰ।
ਇਹ ਉਹ ਕਹਿ ਰਿਹਾ ਇੱਕ ਦੋ ਕਰ।
ਵਕੀਲ ਸਾਹਿਬ ਨੇ ਮੈਨੂੰ ਲੱਗ ਰਿਹਾ ਇੱਕ ਚੀਜ਼ ਹੋਰ ਲੈ ਲਈ, ਇੱਕ ਤਾਂ ਸੂਪ ਪੀ ਲਿਆ, ਹੁਣ ਪਤਾ ਨਹੀਂ ਕਿਆ ਖਾ ਰਿਹਾ। ਢਿੱਡ ਦੇਖੋ ਵਕੀਲ ਸਾਹਿਬ ਕਾ ਬਾਹਰ ਆ ਰਿਹਾ, ਦੇਖੋ ਇਹ ਢਿੱਡ ਬੰਦੇ ਦਾ। ਆ ਦੇਖੋ, ਸੂਪ ਪੀ ਲਿਆ, ਹੁਣ ਬੰਦਾ ਆਰਾਮ ਤੇ ਖੜਿਆ ਦੇਖੋ।
ਚੁੱਪ ਚੁੱਪ ਚੁੱਪ, ਸ਼ਾਂਤ ਬੇਟਾ, ਸ਼ਾਂਤ।
ਮੰਨੂ ਨਹੀਂ ਦਿਆ, ਰੂਪ ਨੂੰ ਨਹੀਂ ਦਿਆ, ਜੋਤ ਨੂੰ ਨਹੀਂ ਦਿਆ, ਵਕੀਲ ਸਾਹਿਬ ਨੇ ਕੱਲਿਆਂ ਨੇ ਸੂਪ ਪੀ ਲਿਆ और अब पेट झांक रहा है बाहर की ओर।
ਲਿਓ ਨੂੰ
और बाहर देखो ट्रैफिक ट्रैफिक ट्रैफिक। टाइम हो गया जी ਸੱਤ ਵੱਜ ਕੇ ਪੰਜ ਮਿੰਟ ਹੋ ਗਏ हैं, ਸੱਤ ਵੱਜ ਕੇ ਪੰਜ ਮਿੰਟ।
ਲਿਓ ਪਾਪਾ ਨੂੰ ਕਹ ਚਲੋ।
फिलहाल हम मार्केट खड़े हैं। हैं?
मम्मा ये बाहर नु आना।
हाँ ठीक है,
ये देखो, ये देखो, ये देखो, ये देखो, ये।
हो गया सारा सामान पैक,
ਆ ਮੈਂ ਪਾਣਾ ਰੱਖਿਓ, ਮੈਂ ਪਹਿਲੀ ਉਹ ਛੜਾ ਸੀ ਮਰੀ।
और रख लो। हाँ
ਕੋਈ ਨਹੀਂ।
हाँ,
चलो अब चलते हैं घर को।
ਚਲੋ ਘਰ।
चलो
फ्रेंच फ्राइज। हाँ,
ਹੂੰ
ਉਹਨੇ ਨਾ ਫ੍ਰੈਂਚ ਫਰਾਈਜ਼ ਨਹੀਂ ਪਾਏ ਸੱਚ, ਉਹੀ ਪਾ ਦਿਆ ਚੱਕ ਕੇ
सूप
ਸੂਪ। ਹਾਂ <laughs> ਇਹ ਤਾਂ ਮੈਂ ਭੁੱਲ ਹੀ ਗਈ ਜੀ। ਮੈਂ ਕਹਿ ਰਹੀ ਹਾਂ ਫਾਸਟ ਫੂਡ ਕੀ ਸਮੈਲ ਆ ਰਹੀ ਹੈ ਚਾਰੇ ਪਾਸੇ ਤੇ, ਕਿਉਂਕਿ ਖਿੜਕੀ ਖੁੱਲੀ ਹੋਣੀ, ਪਰ ਖਿੜਕੀਆਂ ਬੰਦ ਹੈ। ਮੇਰੇ ਦਿਮਾਗ ਮਾ ਤੇ ਨਿਕਲ ਗਈ ਵੀ ਫਾਸਟ ਫੂਡ ਤਾਂ ਮੇਰੇ ਨੇੜੇ ਹੀ ਪਿਆ ਹਨਾ, ਆਪਣੇ ਨਾ ਗੱਡੀ ਕੇ ਅੰਦਰੇ ਪਿਆ ਜੋ ਲੈ ਕੇ ਆਏ ਆ। ਮੈਨੂੰ ਆਇਆ ਤਾਂ ਵੀ ਕਿਤੇ ਬਾਹਰ ਤੇ ਆ ਰਹੀ ਹੈ ਸਮੈਲ, ਸਮੈਲ ਬਿਲਕੁਲ ਨੇੜੇ ਤੇ ਆ ਰਹੀ ਹੈ। ਉਰੇ ਵੀ ਲੈਬੋਰਟਰੀਆਂ ਹਨਾ ਕਿੰਨੀਆਂ ਕਾਫੀ ਹੈ, ਇੱਕ ਉਹ ਤੀ ਸਾਹਮਣੇ। ਵਾਹ ਜੀ ਵਾਹ, ਇੱਟਾਂ ਜਾ ਰਹੀਆਂ ਕਿਸੇ ਕੇ ਘਰ। ਇਧਰ ਗਾਣੇ ਸ਼ਾਣੇ ਬਾਜ ਰਹੇ ਆ, ਦਵਾਈਆਂ की दुकान है इधर।
ਸੀ ਲੈਬੋਰਟਰੀ।
खत्म यार।
ਹੈਲੋ, ਆਈ ਲੱਬਰ ਵਾਲਾ।
ਚਲੋ ਜੀ, ਇਹ ਐਂਟਰੀ ਸਾਡੇ ਪਿੰਡ ਕੀ ਐਂਟਰੀ ਹੈ, ਬਹੁਤ ਵਧੀਆ ਐਂਟਰੀ। ਸਾਈਡਾਂ ਦੇ ਵਿੱਚ ਦੇਖੋ ਕਿੰਨੀ ਵਧੀਆ ਲਾਈਟਾਂ ਲੱਗੀ ਵੀਆਂ, ਲੱਗਦਾ ਨਹੀਂ ਪਿੰਡ ਹੈ, ਐਂ ਲੱਗਦਾ ਵੀ ਚੰਡੀਗੜ੍ਹ ਦੇ ਵਿੱਚ ਵੜ ਗਏ। ਜ਼ਿਆਦਾ ਹੋ ਗਿਆ।
ਨਾ ਅੰਦਰ ਕੋਈ।
ਇਹ ਗੇਟ ਆ।
ਇਹ ਮੇਨ ਗੇਟ ਹੈ ਜੀ ਸਾਡੇ ਪਿੰਡ ਦਾ। ਤੁਸੀਂ ਪੁੱਛਦੇ ਹੋ ਨਾ ਕਿਹੜਾ ਪਿੰਡ ਹੈ, ਲੋ ਜੀ ਪਿੰਡ ਦੇਖ ਲਿਓ। ਰਾਤ ਦਾ ਟਾਈਮ ਹੈ, ਦੁਕਾਨਾਂ ਹੋ ਗਈਆਂ ਬੰਦ, ਹੁਣ ਆਪਾਂ ਆਪਣੇ ਪਿੰਡ ਦੇ ਵਿੱਚ ਨੂੰ ਜਾ ਰਹੇ ਹਾਂ ਜੀ।
ਉਹ ਆ ਗਈ ਕਾਲੋ ਛੋਟੀ ਵਾ।
ਹਾਂ ਹਾਂ, ਨਾ ਨਾ, ਉਹ ਨਹੀਂ।
ਲੰਘ ਉਹ ਨਹੀਂ ਕੋਈ ਹੋਰ, ਉਹ ਹੋਣੀ ਜੋਤੀ।
ਇੱਧਰ ਟੋਬਾ, ਇੱਧਰ ਪਿੱਪਲ।
ਹਾਂ,
ਉਧਰ ਉਹ ਆ, ਕੀ ਬੋਲਦੇ ਉਸਤੇ, ਕਿਲਾ।
ये टोबा लंघ गया साइड में। ये देखो ये कोई काम चल रहा है यहाँ पे।
ਇਹ ਉਹ ਲੈ ਰਹੀ ਆ ਇਹ ਵੀ ਮੇਰਾ YouTube।
ਛੋਟੇ ਛੋਟੇ ਘਰਾਂ ਮਾ ਵੀ ਟੈਲਾਂ ਲਾ ਰਹੇ ਲੋਕ।
ਉਹ ਹਲਰੀ ਬਣੇ ਕੰਨ ਤੇ।
लो जी ना, मैंने ये दुकान आ गई जी सामने।
जिंदर की दुकान है।
हाँ, जिंदर की दुकान है।
इधर बिल्लू की दुकान है।
हाँ, ये फेमस दुकान है, दो दुकाना मोड़ पर फेमस है। ये बिल्लू की दुकान है फेमस, क्योंकि ज़्यादा मोस्टली जिन्ना भी सामान मिलता ना, उरी दुकाना पर आते हैं सारे। एक बिल्लू की दुकान होगी फेमस और एक जिंदर की, मतलब ये मेन मोड़ पर दो दुकाना तियाँ, कोई भी सामान ले लो, सब मिल जाता उरे। तो ये आ गया जी मेन अपनी सामने गुरुद्वारा साहिब है। ये ਮੁੜ ਗਏ ਜੀ ਆਪਾਂ।
वो देख, ਕਾਲੋ थी। उन्हें पहले नहीं आता।
हाँ ओए।
ਵੀ ਇਹ ਕਾਲੋ ਆ, ਕਾਲੋ। ਕੁੜੀ ਦਾ ਰੰਗ ਤਾਂ ਗੋਰਾ ਜੀ, ਨਾਮ ਕਾਲੋ।
ਹਾਂ ਹਾਂ ਲੰਘ ਗਈ ਉਹ।
ਰੂਪ ਪਿੱਛੇ ਪੁੱਤ।
ਫਰੈਂਡਸ, ਆਪਾਂ ਘਰ ਆ ਗਏ। ਘਰ ਆਇਆਂ ਨੂੰ ਹੋ ਗਿਆ ਆਪਾਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਆ ਕੇ ਰੋਟੀ ਖਾਈ ਔਰ ਬੱਚੇ ਲਿਆਏ ਤੇ ਆਪਣਾ ਸੂਪ ਔਰ ਫਰੈਂਚ ਫਰਾਈਜ਼, ਔਰ ਮੈਂ ਔਰ ਵਕੀਲ ਸਾਹਿਬ ਨੇ ਖਾਈ ਆ ਰੋਟੀ। ਤੇ ਹੁਣ ਬੱਚੇ ਪੜਨ ਲੱਗੇ ਆ, ਕਿਉਂਕਿ ਉਹ ਦੇਖ ਰੱਜ ਗਈ, ਡਕਾਰ ਮਾਰ ਰਹੀ ਹੈ। ਔਰ ਹੁਣ ਬੱਚੇ ਕਰ ਰਹੇ ਆ ਜੀ ਟੈਸਟ ਕੀ ਤਿਆਰੀ, ਕਿਉਂਕਿ ਡੇਲੀ ਕੀ ਡੇਲੀ ਟੈਸਟ ਹੋ ਰਹੇ ਆ ਬੱਚਿਆਂ ਕੇ। ਔਰ ਰੂਪ ਨੂੰ ਆ ਰਹੀ ਹੈ ਨੀਂਦ। ਮੈਂ ਕਿਹਾ ਪਹਿਲਾਂ ਕੰਮ ਕਰ ਲਿਓ, ਉਸ ਤੋਂ ਬਾਅਦ ਸੋ ਜੀ। ਤੇ ਕਰਦੇ ਹਾਂ ਜੀ ਵਲੋਗ the and ਆਪਾਂ, ਕਿਉਂਕਿ ਵਲੋਗ ਹੋ ਜਾਣਾ ਲੰਬਾ ਫਿਰ। ਔਰ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ, ਹਨਾ। ਹੁਣ ਬੱਚੇ ਸਟੱਡੀ ਕਰ ਰਹੇ ਆ। ਰਾਤ ਦਾ ਟਾਈਮ ਹੈ, ਸਵਾ ਅੱਠ ਵੱਜ ਗਏ ਆ ਪੂਰੇ। ਔਰ ਵਕੀਲ ਸਾਹਿਬ ਨੇ ਆਪਣੀ ਰੋਟੀ ਖਾ ਲਈ, ਮੈਂ ਵੀ ਖਾ ਲਈ ਹੈ। ਵੈਸੇ ਭਾਂਡੇ ਭਾਂਡੇ ਰਹਿ ਗਏ ਮੇਰੇ ਮਾਂਜਣੇ ਵਾਲੇ, ਹੁਣ ਮਾਂਜਦੀ ਆ। ਤੇ ਚਲੋ ਜੀ, ਵਲੋਗ ਦਾ ਕਰਦੇ ਹਾਂ ਐਂਡ ਆਪਾਂ, ਹਨਾ। ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ। ਪੂਰੀ ਵੀਡੀਓ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਔਰ ਇਹ ਮੇਰਾ ਪੁੱਤ ਕਿਊਟੀ, इसके टेस्ट है। क्या- ਕਿੰਨੇ ਟੈਸਟ ਹੈ ਰੂਪ ਕੱਲ ਨੂੰ? ਤਿੰਨ। ਈਵੀਐਸ का ਈ- ਅ,
E V S, English, Punjabi.
हाँ, तीन है, पंजाबी, ईवीएस और इंग्लिश, है ना? तीन टेस्ट हैं। और जोत का पता नहीं पेपर है कल ਨੂੰ। हाँ, टेस्ट टेस्ट ही हो रहे हैं। नहीं भी मार्क्स जुड़ेंगे, नंबर इन्हों के भी, है ना?
हाँ, कौन से टेस्ट?
ਜਿਹੜੇ ਤੂੰ ਕਹਿ ਰਹੀ ਹੈ ਨੰਬਰ ਜੁੜਨੇ ਆ।
ਉਹ ਜਿਹੜੇ ਪੇਪਰ ਸੀ ਦੇ।
ਹਾਂ।
ਉਹ ਅਲੱਗ ਚੀਜ਼ ਹੈ, ਅਲੱਗ ਚੀਜ਼ ਹੈ।
ਤੋ ਅੱਜ ਮੈਂ ਧੋਏ ਤੇ ਕੱਪੜੇ, ਪੇਟੀ ਪਰੇ ਪਏ ਆ ਇਸ ਤਰ੍ਹਾਂ, ਇਨਕੀ ਡਰੈਸਾਂ ਪਈਆਂ ਪੇਟੀ ਪਰ, ਕਿਉਂਕਿ ਉਰੇ ਨਾ ਕੋਈ ਵੀ ਨਾ ਟੰਗਣੇ ਵਾਲੀ ਚੀਜ਼ ਨਹੀਂ ਹੈਗੀ ਕੰਧਾਂ ਦੇ ਉੱਪਰ ਵੀ, ਜਿਸ ਤਰ੍ਹਾਂ ਆਪਾਂ ਟੰਗ ਦਿੰਨੇ ਆ। ਬਸ ਉੱਥੇ ਸਿਰਫ ਬਨੈਨਾ ਟੰਗੀਆਂ ਹੋਈਆਂ, ਬਾਕੀ ਕੋਈ ਵੀ ਚੀਜ਼ ਟੰਗਣੇ ਵਾਲੀ ਹੈ ਨਹੀਂ ਕੰਧਾਂ ਪਰ। ਇਹ ਡੇਲੀ ਜੋ ਸਵੇਰੀ ਡੇਲੀ ਕੀ ਡੇਲੀ ਡਰੈਸਾਂ ਪਾਣੀਆਂ ਹੁੰਦੀਆਂ ਨਾ ਬੱਚਿਆਂ ਨੇ, ਉਹ ਰੱਖੀ ਵੀਆਂ ਪੇਟੀ ਪਰ ਵੀ ਡੇਲੀ ਕੀ ਡੇਲੀ ਡਰੈਸ ਪਾਣੀ ਹੈ। ਔਰ ਗੱਚਕ ਲਿਆਏ ਜੀ ਵਕੀਲ ਸਾਹਿਬ।
ਢਿੱਡ ਭਰਿਆ ਵਾ ਤੇਰਾ। ਸਾਹ ਨਹੀਂ ਰਿਹਾ।
ਹੁਣ ਗੱਚਕ ਖਾਏਂਗੇ। ਸਾਹ ਨਹੀਂ ਆ ਰਿਹਾ ਇਹਨੂੰ, ਰੋਟੀ ਓਵਰ ਖਾਈ ਵੀ ਹੈ ਜਿਸਨੇ, ਹੈ ਨਾ?
ਦੇਣੀ ਤੇ ਨਾ ਮੈਨੂੰ।
ਰੋਟੀ ਓਵਰ ਖਾਈ ਵੀ ਹੈ।
ਬੋਲਣਾ ਹੀ ਹੈ ਕਲੀ ਨਹੀਂ।
मैं तो बर्तन साफ करूंगी पहला, फिर देखती हूँ। रख दो। तो चलो जी, बाय, टेक केयर। गच्चक तू खा ले।
खानी है।
नहीं, आप खा लो।
खा लो, खा लो।
आप खा लो।
बाय।
ਬਾਏ ਜੀ, bye, take care. Next vlog ਦੇ ਵਿੱਚ ਮਿਲਦੇ ਆਂ।
सब्सक्राइब।
सब्सक्राइब चैनल को। ਵਧੀਆ ਵਧੀਆ, फिर आपको रूपेंजल दिखेगी, रूप दिखे करेगी, है ना, वीडियो में, अगर आप देखे करोगे पूरी तो। टाइम हो गया जी सवा ਅੱਠ ਵਜੇਗਾ। ਬੱਚਿਆਂ ਨੇ ਜਾਣਾ ਸਕੂਲ ਸਵੇਰੀ, ਟੈਸਟਾਂ ਦੀ ਤਿਆਰੀ ਕਰ ਰਹੇ ਆ ਬੱਚੇ ਬੈਠੇ। ਨੌਂ ਵਜੇ ਤੱਕ ਪੜ੍ਹਨਾ, ਠੀਕ ਹੈ? ਉਸ ਤੋਂ ਬਾਅਦ ਨੀਨੀ ਕਰਨੀ ਹੈ, ਸੋਣਾ ਫਿਰ, ਠੀਕ ਹੈ? ਚਲੋ ਜੀ, ਗੱਲਾਂ ਨਹੀਂ ਮੁੱਕਣੀਆਂ, ਗੱਲਾਂ ਤਾਂ ਇਦਾਂ ਹੀ ਚਲੀ ਜਾਣੀਆਂ। ਤੇ ਅਗਲੇ ਵਲੌਗ ਦੇ ਵਿੱਚ ਮਿਲਦੇ ਆਂ ਵਧੀਆ ਵਧੀਆ ਵਲੌਗ ਦੇ ਵਿੱਚ, ਔਰ ਬਾਕੀ ਵਧੀਆ ਵਲੌਗ ਬਣਾਵਾਂਗੇ ਅਗਲਾ ਵੀ। ਅਹ ਜਿਵੇਂ ਤੁਹਾਨੂੰ, ਹਾਈ, ਮੇਰਾ ਟੋਪਸ ਨਿਕਲ ਗਿਆ ਤਾਂ ਪਿੱਛੇ ਨੂੰ ਹੋ ਗਿਆ ਤਾਂ ਮੈਂ ਹੁਣ ਦੇਖਿਆ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆਂ। ਪੂਰੀ ਵੀਡੀਓ ਦੇਖਿਆ ਕਰੋ ਐਂਡ ਤੱਕ। ਔਰ ਮੈਂ ਮਾਂਜਾਂ ਭਾਂਡੇ, ਦੋ ਕੁ ਭਾਂਡੇ ਪਈ ਆ, ਹੁਣ ਥੋੜੀ ਦੇਰ ਰੈਸਟ ਕਰਾਂਗੀ ਔਰ ਫਿਰ ਬੱਚਿਆਂ ਨੂੰ ਸਵੇਰੇ ਸਕੂਲ ਭੇਜਣਾ। ਡੇਲੀ ਕੀ ਰੂਟੀਨ ਇਦਾਂ ਹੁੰਦੀ ਆ। ਪਹਿਲਾਂ ਮਾਰਕੀਟ ਚਲੇ ਗਏ ਡੇਰਾ ਬਸੀ, ਤੁਹਾਨੂੰ ਪਤਾ ਹੀ ਹੈ ਹਨਾ, ਡਰੈਸ ਲੈ ਕੇ ਆਣੀ ਸੀ ਜੋਤ ਕੀ, ਟਰੈਕ ਸੂਟ ਮਿਲ ਗਿਆ, ਨਾਲ ਦੀ ਨਾਲ ਬੱਚੇ ਲੈ ਕੇ ਆ ਰਹੇ ਤੇ ਅਸੀਂ ਵੀ ਲਿਆਏ। ਚਲੋ ਜੀ, ਬਾਏ ਜੀ, ਬਾਏ, ਟੇਕ ਕੇਅਰ। ਗੱਲਾਂ ਨਹੀਂ ਮੁੱਕਣੀਆਂ। ਬਾਏ ਜੀ, ਬਾਏ।